ਆਦੇ ਹੋਈ ਆ ਮੈਂ ਦੁੱਧ ਲੈਣ ਜਾਂਦਿਆ ਹਾਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ ਮੇਰੇ ਤਲਵਾ ਕੇਸਕੋਸ ਖੇਚ ਕੇ ਇਦਾਂ ਵਾ ਮੈਨੂੰ ਵਾਵਾ ਤੂਆ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਸਤੰਤਰ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਹਾਂਜੀ ਕੁੱਤੇ ਤੇ ਕੁੱਤੇ ਤੋਂ ਹੋਇਆ ਝਗੜਾ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਿਸ ਕੇ ਉਹਨਾਂ ਨੇ ਸੱਦੀ ਉਹਨੇ ਮਾਰ ਲਾ ਪੁਲਿਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਉਹਦੇ ਡਾਂਗਾ ਮਾਰ ਲਾ ਬੇ ਤੁਹਾਡੇ ਹਾਂਜੀ ਉਹਦੇ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਤੇ ਤੇਰਾ ਥਾਣੇ ਲੈ ਗਏ ਨਾ ਹਾਂਜੀ ਥਾਣੇ ਲੈ ਗਏ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ ਹਾਂ ਜਿਉ ਵੀ ਗਏ ਨਾਲ ਮੁੜ ਕੇ ਆਦੇ ਹੱਡਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਅਣੀ ਗੱਲਬਾਤ ਹੋਈ ਆ ਮੈਂ ਦੁੱਧ ਲੈਣ ਜਾਂਦਿਆ ਹਾਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡਾਂਡੇ ਡੋਂਡੇ ਮਾਰੇ ਮੇਰੇ ਤਲਵਾ ਕੇਸ ਖੋਸ ਖਿੱਚ ਕੇ ਇਦਾਂ ਵਾ ਮੇਰੋ ਵਾਵਾ ਤੂਆ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਸਤੰਤਰ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਤਾਂ ਨਵਾਂ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਿਸ ਕੇ ਉਹਨਾਂ ਨੇ ਸੱਦੀ ਉਹਨੇ ਮਾਰ ਲਾ ਪੁਲਿਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਉਹਦੇ ਡਾਂਗਾ ਮਾਰ ਲਾ ਪੇ ਤੁਹਾਡੇ ਹਾਂਜੀ ਉਹਦੇ ਡਾਂਗਾ ਮਾਰ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਇਹ ਤੇ ਥਾਣੇ ਲੈ ਗਏ ਤੁਹਾਨੂੰ ਹਾਂਜੀ ਥਾਣੇ ਲੈ ਗਏ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਇੱਕ ਹਾਂ ਜੋ ਵੀ ਗਏ ਹੈ ਨਾਲ ਮੁੜ ਕੇ ਆਂਦੇ ਹੱਡਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ